ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿਸਾਨਾਂ ਬਾਰੇ, ਜੋ ਕਿ ਬਈ ਦਿਨ ਬ ਦਿਨ ਜਿਹੜਾ ਕਿਸਾਨਾਂ ਨਾਲ ਬਹੁਤ ਅਤਿਆਚਾਰ ਹੋ ਰਿਹਾ, ਤਾਂ ਜਿਹਦੇ ਵਿੱਚ ਹੁਣ ਕੱਲ ਤਰਨਤਾਰਨ ਦੀ ਜਿਹੜੀ ਇਹ ਵੀਡੀਓ ਆਈ ਹੈ ਸਾਹਮਣੇ, ਜਿਹੜੇ ਬਜ਼ੁਰਗ ਪਚੱਤਰ ਸਾਲ ਦੀ ਉਮਰ ਦਾ, ਕੋਈ ਪੈਂਹਠ ਸਾਲ ਦੀ ਉਮਰ, ਕੋਈ ਪੰਜਾਹ ਸਾਲ ਦੀ ਉਮਰ ਦੇ ਵਿੱਚ, ਜਿਨ੍ਹਾਂ ਦੇ ਕੀ ਕੱਲ ਆਪਾਂ ਕਹਿ ਦਈਏ ਵੀ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ। ਨਾ ਤਾਂ ਇਹ ਦੇਖਦੇ ਆ ਬਜ਼ੁਰਗ, ਨਾ ਇਹ ਦੇਖਦੇ ਆ ਨੌਜਵਾਨ, ਜਦੋਂ ਜੀ ਕਰਦਾ, ਜਿਹਦੇ ਜੀ ਕਰਦਾ ਡਾਂਗਾਂ ਮਾਰਦੇ ਆ। ਤਾਂ ਹੁਣ ਗੱਲ ਆ ਗਈ ਸਰਕਾਰਾਂ ਦੀ। ਜਿਹੜੀ ਸਰਕਾਰ ਕੋਈ ਪੰਜਾਬ ਦੇ ਵਿੱਚ ਅੱਜ ਤੱਕ ਸਰਕਾਰ ਰਹੀ ਆ, ਹਰ ਕਿਸੇ ਨੇ ਅਤਿਆਚਾਰ ਕੀਤਾ। ਹਾਲਾਂਕਿ ਕਾਂਗਰਸ ਅਕਾਲੀਆਂ ਦੇ ਦੌਰ ਦੇ ਵਿੱਚ ਘੱਟ ਸੀ ਮਾੜਾ ਜਿਹਾ ਹੰਗਾਮਾ, ਕੋਈ ਇੰਨੇ ਨਹੀਂ ਹੁੰਦੇ ਸੀ, ਪਰ ਹੁਣ ਬਹੁਤ ਜ਼ਿਆਦਾ ਜਦੋਂ ਦੀ ਇਹ ਸਰਕਾਰ ਆਈ ਹੈ, ਸੀਐਮ ਭਗਵੰਤ ਮਾਨ, ਇਹਨਾਂ ਨੂੰ ਹੋ ਗਏ ਦੋ ਢਾਈ ਸਾਲ ਆ, ਪੌਣੇ ਤਿੰਨ ਸਾਲ ਹੋ ਗਿਆ ਆਇਆਂ ਨੂੰ, ਉਦੋਂ ਦਾ ਬਹੁਤ ਅਤਿਆਚਾਰ ਹੋ ਰਿਹਾ ਕਿਸਾਨਾਂ ਤੇ, ਮਜ਼ਦੂਰਾਂ ਤੇ, ਸਾਰਿਆਂ ਤੇ। ਚਲੋ ਜਿਹੜੇ ਆਪਾਂ ਧਰਨੇ ਰੱਖੇ ਗਏ ਇਹਨਾਂ ਨੂੰ ਮੰਗਾਂ ਨੂੰ ਲੈ ਕੇ ਜਿਹੜੇ ਰੱਖੇ ਗਏ ਆ, ਉਹ ਤਾਂ ਇੱਕ ਜਿਹੜੇ ਦੇ ਵਾਅਦੇ ਕਰੇ ਇਹਨਾਂ ਨੇ, ਸਰਕਾਰਾਂ ਨੇ, ਉਹ ਹੁਣ ਪੂਰੇ ਨਹੀਂ ਕਰ ਰਹੇ। ਕਿਉਂਕਿ ਜਿਹੜਾ ਇੱਕ ਪਹਿਲਾਂ ਅੱਜ ਤੋਂ ਦੋ ਸਾਲ ਪਹਿਲਾਂ ਅੰਦੋਲਨ ਚੱਲਿਆ ਸੀ, ਜਦੋਂ ਪਹਿਲੀ ਵਾਰ ਲੱਗਿਆ ਸੀ, ਉਦੋਂ ਵੀ ਲੰਬਾ ਅੰਦੋਲਨ ਚੱਲਿਆ ਸੀ, ਕਈ ਨੌਜਵਾਨਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਸੀ। ਤਾਂ ਉਦੋਂ ਇਹਨਾਂ ਨੇ ਇੱਕ ਵਾਅਦਾ ਕਰਿਆ ਸੀ, ਮੰਗਾਂ ਮੰਨ ਲਈਆਂ ਸੀ ਵੀ ਹਾਂ ਸਾਨੂੰ ਪੂਰੀਆਂ ਇਹ ਮੰਗਾਂ ਤੁਹਾਡੀਆਂ ਪੂਰੀਆਂ ਕਰ ਦਾਂਗੇ। ਉਸ ਤੋਂ ਬਾਅਦ ਇਹ ਵਾਅਦੇ ਤੋਂ ਮੁੱਕਰ ਗਏ, ਫਿਰ ਉਹੀ ਹਾਲ ਹੋ ਗਿਆ। ਤੇ ਹੁਣ ਦੁਬਾਰਾ ਤਾਂ ਉਹ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਫਿਰ ਤੋਂ ਧਰਨੇ ਲੱਗੇ ਗਏ ਕਿਸਾਨਾਂ ਦੇ। ਤਾਂ ਉਹ ਗੱਲ ਵਿਵਾਦ ਜਿਹੜਾ ਹੁਣ ਵਿਵਾਦ ਛਿੜਿਆ ਪਿਆ ਹਰ ਪਾਸੇ, ਕਿਸਾਨਾਂ ਨਾਲ ਬਹੁਤ ਅਤਿਆਚਾਰ ਹੋ ਰਿਹਾ। ਕੱਲ ਤਰਨਤਾਰਨ ਦੇ ਵਿੱਚ ਸ਼ਰੇਆਮ ਡਾਂਗਾਂ ਮਾਰ ਰਹੀ ਹੈ ਸਰਕਾਰ। ਬਜ਼ੁਰਗ ਨਹੀਂ ਦੇਖਦੇ ਵੀ ਸਾਡੇ ਮਾਵਾਂ ਪਿਓ ਸਮਾਨ ਆ, ਊਂ ਵੀ ਕਹਿ ਸਕਦੇ ਆ ਸਾਈਡ ਤੇ ਹੋ ਜਾਓ, ਡਾਂਗਾਂ ਹੀ ਕਿਉਂ ਮਾਰ ਰਹੇ ਆ? ਹੁਣ ਮੈਂ ਗੱਲ ਸਾਰੀ ਤੁਹਾਨੂੰ ਦੱਸਣ ਜਾ ਰਿਹਾ। ਜਿਹੜੇ ਇਹ ਠੇਕੇਦਾਰ ਹੁੰਦੇ ਆ, ਜਿਹੜੇ ਰੋਡ ਆ, ਆਪਾਂ ਕਹਿੰਦੇ ਰੋਡਾਂ ਤੇ ਮਿੱਟੀ ਪਾਉਂਦੇ ਆ ਟਰਾਲੇ ਭਰ ਭਰ ਕੇ, ਤਾਂ ਹੁਣ ਇਹ ਡੇਢ ਸਾਲ ਪਹਿਲਾਂ ਉਸ ਜਗ੍ਹਾ ਦੀ ਨਿਲਾਮੀ ਹੋਈ ਸੀ। ਕੋਈ ਜਿਹੜੇ ਟਿੱਬੇ ਲੱਗੇ ਹੁੰਦੇ ਆ, ਕੋਈ ਰਾਸਤਾ ਲੰਘਦਾ, ਪਤਾ ਨਹੀਂ ਟਿੱਬਾ ਗਾ ਉੱਥੋਂ ਦਾ, ਜਿਹੜੀ ਇਹ ਖਬਰ ਹਾਈਲਾਈਟ ਮੁੱਦਾ ਬਣ ਚੁੱਕੀ ਕੱਲ ਦੀ, ਇਹ ਬਹੁਤ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਆ। ਤੇ ਆਪਾਂ ਜਿਵੇਂ ਹਰ ਰੋਜ਼ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਆ, ਕਿਉਂਕਿ ਪੰਜਾਬ ਦੀ ਜਿਹੜੀ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ, ਤੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਇਹ ਸਰਕਾਰਾਂ ਨੂੰ ਆਪਾਂ ਜਿਹੜਾ ਆਪਣੇ ਪੰਜਾਬੀਆਂ ਦੇ ਨਾਲ ਖੜੇ ਆ, ਜੋ ਗੱਲਬਾਤ ਹੁੰਦੀ ਹੈ ਸਾਂਝੀ ਕਰਦੇ ਆ ਤੁਹਾਡੇ ਨਾਲ। ਤੇ ਜਿਹੜੀ ਹੁਣ ਗੱਲ ਇਹ ਸਰਕਾਰਾਂ ਨੂੰ ਲੈ ਕੇ ਆਉਂਦੀ ਆ ਵੀ ਜਿਹੜੇ ਹੁਣ ਇਹ ਠੇਕਾ ਠੇਕੇਦਾਰਾਂ ਦੇ ਵਾਲੀ ਸਾਈਡ ਹੋ ਗਏ। ਹੁਣ ਕਿਸਾਨਾਂ ਦਾ ਕਹਿਣਾ ਇਹ ਆ, ਜਿਹੜੀ ਡੇਢ ਸਾਲ ਪਹਿਲਾਂ ਨਿਲਾਮੀ ਹੋਈ ਸੀ, ਉਦੋਂ ਵੀ ਕਿਸਾਨਾਂ ਨੇ ਵਿਰੋਧ ਕੀਤਾ ਸੀ। ਜਿਹੜੇ ਉਹ ਮਿੱਟੀ ਪਾਉਂਦੇ ਆ, ਉੱਥੋਂ ਚੱਕਦੇ ਆ ਜੇਸੀਬੀ ਨਾਲ, ਤੇ ਰੋਡਾਂ ਨੂੰ ਰੋਡਾਂ ਤੇ ਪਾਉਂਦੇ ਆ ਜਾਂ ਕਿਤੇ ਵੀ ਲੈ ਜਾਂਦੇ ਆ ਭਰ ਕੇ ਉੱਥੋਂ, ਉਹਦੇ 'ਚ ਨੁਕਸਾਨ ਕਿਹਨੂੰ ਆ? ਜੇ ਉੱਥੋਂ ਮਿੱਟੀ ਚੱਕਣਗੇ, ਜ਼ਮੀਨਾਂ ਨੂੰ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਨੁਕਸਾਨ ਆ। ਇਹਦਾ ਕਰਕੇ ਉਹਨਾਂ ਨੇ ਵਿਰੋਧ ਕੀਤਾ ਸੀ। ਤੇ ਇਹਨਾਂ ਨੇ ਜਦੋਂ ਜੀ ਕਰਦਾ ਨਾ ਇਹ ਬਜ਼ੁਰਗ ਦੇਖਦੇ ਆ ਤਾਂ ਉਹਨਾਂ ਦੇ ਡਾਂਗਾਂ ਮਾਰ ਰਹੇ ਆ।
ਜਿਹਦੇ ਵਿੱਚ ਹੁਣ ਆਪਾਂ ਗੱਲ ਕਰੀਏ, ਸਿੱਧਾ ਸਰੇਆਮ ਧੱਕਾ ਹੋ ਰਿਹਾ ਕਿਸਾਨਾਂ ਨਾਲ ਤੇ ਬਹੁਤ ਇਹ ਤਸ਼ੱਦਦ ਹੋਏ ਜਾਂਦੇ ਆ ਜਦੋਂ ਦੀ ਇਹ ਸਰਕਾਰ ਆਈ ਆ। ਹੁਣ ਸਿੱਧੀ ਗੱਲ ਬਸ ਇੰਨੀ ਕਾ, ਜਿਹੜੇ ਇਹ ਪੁਲਿਸ ਵਾਲੇ ਆ, ਕਿਹਦੇ ਕਹਿਣ ਤੇ ਕਰਦੇ ਇਹ ਸਾਰਾ ਕੁਝ? ਆਰਡਰ ਕਿਹਦੇ ਹੁੰਦੇ ਆ ਇਹਨਾਂ ਨੂੰ? ਸੀਐਮ ਭਗਵੰਤ ਮਾਨ ਦੇ। ਜਦੋਂ ਇਹਨਾਂ ਦੇ ਆਰਡਰ ਜਾਂਦੇ ਆ, ਉਦੋਂ ਇਹ ਆਪਣੇ ਬੰਨੀਓ ਕਾਰਵਾਈ ਸ਼ੁਰੂ ਕਰਦੇ ਆ। ਇਸ ਹੀ ਸਾਲ ਦੇ ਵਿੱਚ ਕਈ ਵਾਰ ਕਈ ਵਾਰੀ ਇਹਨਾਂ ਨੇ ਨਾ ਇਹ ਬਜ਼ੁਰਗ ਦੇਖਣ, ਨਾ ਇਹ ਮਹਿਲਾਵਾਂ ਦੇਖਣ, ਚੰਡੀਗੜ੍ਹ ਦੇ ਵਿੱਚ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਜਦੋਂ ਇਹ ਧਰਨੇ ਰੱਖੇ ਗਏ ਸੀਗੇ ਆਪਣੇ ਇਹਦੇ ਖਿਲਾਫ, ਸੀਐਮ ਭਗਵੰਤ ਮਾਨ ਖਿਲਾਫ। ਜਿਹੜੇ ਟੀਚਰਾਂ ਬੰਨੀਓ ਅਧਿਆਪਕ ਜਿਹੜੇ ਉਹ ਟੀਚਰ ਆਪਾਂ ਕਹਿੰਦੇ ਅਧਿਆਪਕ ਹੀ ਨੇ ਟੀਚਰ, ਜਿਵੇਂ ਮਾਸਟਰ ਮਾਸਟਰਨੀਆਂ ਹਨਾ, ਧਰਨਾ ਰੱਖਿਆ ਗਿਆ ਸੀ ਕੋਈ ਆਪਣੇ ਬੰਨੀਓ ਜਿਹੜਾ ਇਹਨਾਂ ਨੇ ਕੋਈ ਰੋਸ ਜਤਾਉਣਾ ਹੁੰਦੇ ਆ। ਜਿਵੇਂ ਚਲੋ ਗੱਲਬਾਤ ਜਿਵੇਂ ਕਰਦੇ ਆ ਲੋਕ ਆਪਣੇ ਵਧੀਆ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ ਤੇ ਜਾ ਕੇ ਉੱਥੇ ਇਹਨਾਂ ਨੇ ਨਾ ਇਹ ਬਜ਼ੁਰਗ ਦੇਖਣ, ਫਿਰ ਤੋਂ ਕਹਿਣਾ ਵਾ, ਨਾ ਮਹਿਲਾਵਾਂ ਦੇਖਣ, ਜਿੱਧਰੋਂ ਜੀ ਕਰਦਾ ਉਵੇਂ ਕਰਦੇ ਆ। ਆਰਡਰ ਹੁੰਦੇ ਆ ਇਹਨਾਂ ਨੂੰ ਮਗਰੋਂ। ਕਿਹਦੇ ਕਹਿਣ ਤੇ ਆਉਂਦੇ ਆ? ਸੀਐਮ ਭਗਵੰਤ ਮਾਨ ਦੇ। ਪੰਜਾਬ ਦੇ ਵਿੱਚ ਕੌਣ ਆ? ਸੀਐਮ ਭਗਵੰਤ ਮਾਨ। ਹੁਣ ਜ਼ਿਆਦਾ ਸਮਾਂ ਇਹ ਪੰਜਾਬ 'ਚ ਵੀ ਨਹੀਂ ਰਹਿਣਗੇ। ਜਿਹਦੇ ਵਿੱਚ ਗੱਲ ਇੰਨੀ ਕੁ ਆ ਗਈ ਵੀ ਜਿਹੜੇ ਇਹ ਪੰਜਾਬ ਪੁਲਿਸ ਆ, ਮੰਨਦੇ ਆ ਵੀ ਵਿੱਚ ਜ਼ਿਮੀਂਦਾਰਾਂ ਦੇ ਮੁੰਡੇ ਵੀ ਹੈਗੇ ਆ, ਪਰ ਉਹ ਕਹਿੰਦੇ ਸਾਡੀ ਡਿਊਟੀ ਆ, ਪਰ ਜਦੋਂ ਇਹ ਡਾਂਗਾ ਮਾਰ ਰਹੇ ਆ ਉਦੋਂ ਇਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ। ਤਾਂ ਜੇ ਬਰਾਬਰ ਸਾਡੇ ਕਿਸਾਨ ਜਾਂ ਕੋਈ ਸਾਡੇ ਮਜ਼ਦੂਰ ਬਰਾਬਰ ਡਾਂਗਾ ਚੱਕਦੇ ਆ ਇਹਨਾਂ ਦੇ, ਤਾਂ ਇਹਨਾਂ ਦਾ ਬਣੂਗਾ ਕੀ? ਇਹ ਆਮਣਾ ਸਾਹਮਣਾ ਹੋ ਗਿਆ ਤਾਂ ਇਹਨਾਂ ਦਾ ਬਣਨਾ ਕੁਝ ਨਹੀਂ, ਫੱਟੜ ਉਨੀ ਤੁਸੀਂ ਹੋ ਜਾਓਗੇ ਤੇ ਉਨੀ ਕਿਸਾਨ ਹੋਣਗੇ। ਗੱਲ ਇੰਨੀ ਕੁ ਆ ਗਈ ਬਸ, ਜਿਹੜੀਆਂ ਸਰਕਾਰਾਂ ਇਹ ਕਰਾ ਰਹੀਆਂ, ਸਿੱਧਾ ਸਾਫ਼ ਪਤਾ ਲੱਗਦਾ ਸਰਕਾਰਾਂ ਦੇ ਕਹਿਣ ਤੇ ਹੁੰਦਾ ਤੇ ਸਰਕਾਰਾਂ ਹੀ ਇਹ ਕਰਾ ਰਹੀਆਂ। ਜਿਹਦੇ ਵਿੱਚ ਗੱਲ ਗੁੱਸਾ ਇੱਥੋਂ ਆਉਂਦਾ, ਜਿਹੜੇ ਬਜ਼ੁਰਗ ਆ, ਮਾਂ ਪਿਓ ਦੀ ਸਮਾਨ, ਆਪਣੇ ਵੀ ਮਾਤਾ ਪਿਤਾ ਹੈਗੇ ਆ ਘਰੇ, ਉਹਨਾਂ ਦੀ ਉਮਰ ਦਿਆਂ ਨੂੰ ਕੁੱਟੀ ਜਾਂਦੇ ਆ, ਜਦੋਂ ਜੀ ਕਰਦਾ ਪਸ਼ੂਆਂ ਵਾਂਗੂ ਮਾਰ ਰਹੇ ਹੋ ਡਾਂਗਾ। ਗੱਲਬਾਤ ਕਿਸੇ ਹੋਰ ਤਰੀਕੇ ਨਾਲ ਵੀ ਹੋ ਜਾਂਦੀ ਹੈ ਬਹਿ ਕੇ ਵੀ, ਤਾਂ ਜਦੋਂ ਜੀ ਕਰਦਾ। ਕਹਿਣ ਦਾ ਮਤਲਬ ਇਹਨਾਂ ਨੂੰ ਜਿਹੜੇ ਆਰਡਰ ਹੁੰਦੇ ਆ ਮਗਰੋਂ ਸੀਐਮ ਭਗਵੰਤ ਮਾਨ ਦੇ ਹੁੰਦੇ ਆ ਜਿਹੜੇ, ਤਾਂ ਹੀ ਇਹ ਆਪਣੇ ਬੰਨਿਓ ਜਿਹੜਾ ਇਹ ਕਾਰਵਾਈ ਸ਼ੁਰੂ ਕਰਦੇ ਆ। ਕਈ ਵਾਰੀ ਇਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਕਿ ਇੱਕ ਪਹਿਲਾਂ ਧਰਨਾ ਰੱਖਿਆ ਗਿਆ ਸੀ ਬੰਦੀ ਸਿੰਘਾਂ ਨੂੰ ਲੈ ਕੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਧਰਨਾ ਰੱਖਿਆ ਗਿਆ ਸੀ ਚੰਡੀਗੜ੍ਹ ਦੇ ਵਿੱਚ, ਤਾਂ ਉੱਥੇ ਇਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਅਥਰੂ ਗੈਸ ਦੇ ਗੋਲੇ ਡੇਗੇ ਗਏ। ਕਿਹਦੇ ਕਹਿਣ ਤੇ ਡੇਗੇ? ਸੀਐਮ ਭਗਵੰਤ ਮਾਨ ਦੇ। ਸਾਰਾ ਕੁਝ ਇਹ ਸਰਕਾਰਾਂ ਕਰਵਾ ਰਹੀਆਂ। ਬਾਅਦ ਦੇ ਵਿੱਚ ਜਦੋਂ ਵੋਟਾਂ ਦਾ ਸਮਾਂ ਆਉਂਦਾ, ਉਦੋਂ ਇਹ ਹੱਥ ਬੰਨ੍ਹ ਕੇ ਆਉਂਦੇ ਆ ਵੀ ਸਾਨੂੰ ਵੋਟ ਪਾਓ ਜੀ, ਵੋਟ ਪਾਓ। ਇਹ ਸਿਰਫ ਇੱਕ ਇਹਨਾਂ ਦਾ ਦਿਖਾਉਣ ਦਾ ਚਿਹਰਾ ਕੁਝ ਹੋਰ ਹੁੰਦਾ ਤਾਂ ਬਾਅਦ ਦਾ ਕੁਝ ਹੋਰ ਹੁੰਦਾ।
ਜਿਵੇਂ ਕਿ ਆਪਾਂ ਕਹਿ ਦਈਏ ਹਾਥੀ ਦੇ ਦਿਖਾਉਣ ਦੇ ਦੰਦ ਕੁਛ ਹੋਰ ਆ, ਖਾਣ ਦੇ ਕੁਝ ਹੋਰ ਹੁੰਦੇ ਆ, ਤਾਂ ਐਵੇਂ ਗੱਲ ਇਹਨਾਂ ਦੀ ਲੀਡਰਾਂ ਦੀ ਹੁੰਦੀ ਆ। ਤਾਂ ਹੁਣ ਇਹਨਾਂ ਨੂੰ ਦਿਸਦਾ ਨਹੀਂ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ? ਸਾਰਾ ਕੁਝ ਦਿਸਦਾ ਇਹਨਾਂ ਨੂੰ। ਜਿਵੇਂ ਕਿ ਹੁਣ ਜਗਜੀਤ ਸਿੰਘ, ਪਚੱਤਰ ਸਾਲ ਦਾ ਬਜ਼ੁਰਗ ਆ ਜੋ ਜਗਜੀਤ ਸਿੰਘ ਡੱਲੇਵਾਲ, ਕਿਸਾਨ ਆਗੂ, ਘੱਟੋ ਘੱਟ ਦੋ ਤਿੰਨ ਮਹੀਨਿਆਂ ਤੋਂ ਉੱਤੇ ਦਿਨ ਹੋ ਚੱਲੇ, ਤਿੰਨ ਮਹੀਨਿਆਂ ਦੇ ਕਰੀਬ ਪਹੁੰਚ ਗਏ, ਤਾਂ ਹਾਲੇ ਤੱਕ ਉਹਦੀ ਕੋਈ ਆਪਣੇ ਵੱਲੋਂ ਪ੍ਰਕਿਰਿਆ, ਸਰਕਾਰ ਵੱਲੋਂ ਕੋਈ ਅਪੀਲ ਨਹੀਂ ਆਈ ਵੀ ਅਸੀਂ ਭਾਈ ਤੁਹਾਡੇ, ਹਾਂ ਜਿਹੜੀ ਕਹਿੰਦੇ ਚੌਦਾਂ ਫਰਵਰੀ ਨੂੰ ਅਸੀਂ ਸੁਣਵਾਈ ਹੋਊਗੀ ਜਗਜੀਤ ਡੱਲੇਵਾਲ ਦੀ। ਵੈਸੇ ਤਾਂ ਉਹ ਵੀ ਨੇੜੇ ਆ ਗਈ, ਚੌਦਾਂ ਫਰਵਰੀ ਕੋਈ ਜ਼ਿਆਦਾ ਦੂਰ ਨਹੀਂ, ਇੱਕ ਦੋ ਦਿਨ ਹੀ ਸੰਨ ਚ ਆ। ਪਰ ਲੇਕਿਨ ਜਿਹੜੇ ਇਹ ਇੱਕ ਤਰ੍ਹਾਂ ਦੇ ਆਪਾਂ ਕਹਿੰਦੇ ਵੀ ਲੋਕਾਂ ਨੂੰ ਟਾਰਗੇਟ ਕਰਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਜਿਵੇਂ ਪਹਿਲਾਂ ਤੋਂ ਸ਼ੁਰੂਆਤ ਤੋਂ ਇਹਨਾਂ ਨੇ ਮੰਗਾਂ ਪੂਰੀਆਂ ਆਪਣੇ ਵੱਲੋਂ ਮੰਨੀਆਂ ਸੀ ਵੀ ਹਾਂ ਅਸੀਂ ਜਿਹੜਾ ਪਹਿਲਾ ਅੰਦੋਲਨ ਸ਼ੁਰੂਆਤ ਤੋਂ ਜਦੋਂ ਕਿਸਾਨ ਦੋ ਸਾਲ ਲੰਬਾ ਅੰਦੋਲਨ ਚੱਲਿਆ ਸੀ, ਉਦੋਂ ਵੀ ਡੇਢ ਸਾਲ ਕਈ ਜਾਨਾਂ ਨੌਜਵਾਨ ਸ਼ਹੀਦ ਵੀ ਹੋਏ ਸੀ, ਬਹੁਤ ਬੇਕਸੂਰ ਵਿੱਚ ਉਹ ਹੋਏ ਆ, ਜਾਨਾਂ ਚਲੀਆਂ ਗਈਆਂ ਕਈਆਂ ਦੀਆਂ, ਤਾਂ ਉਹਦਾ ਹਰਜਾਨਾ ਕੌਣ ਭਰੂ? ਸਰਕਾਰ ਨੂੰ ਤਾਂ ਇਹਨਾਂ ਨੂੰ ਇਹ ਹੋ ਰਿਹਾ ਜਿੱਥੇ ਇੱਕ ਜਾਂਦਾ ਜਾਣ ਦਿਓ, ਕੋਈ ਗੱਲ ਨਹੀਂ, ਜਿੱਥੇ ਪਹਿਲਾਂ ਵਾਗੇ, ਪਰ ਇਹ ਅੰਜਾਮ ਇਹਨਾਂ ਨੂੰ ਭੁਗਤਣਾ ਪਊਗਾ। ਜੇ ਸਾਰਾ ਪੰਜਾਬ ਇੱਕ ਪਾਸੇ ਹੋ ਗਿਆ ਤਾਂ ਤੁਹਾਡਾ ਕੀ ਬਣੂਗਾ? ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।